ਬੀਤੇ ਕਈ ਦਿਨਾਂ ਤੋਂ Phagwara ਇਲਾਕੇ ਅੰਦਰ ਆਉਣ ਜਾਣ ਵਾਲੇ ਰਾਹਗੀਰਾਂ ਦੇ ਅੱਖਾਂ ਵਿੱਚ ਮਿਰਚਾਂ ਪਾ ਕੇ ਲੁੱਟਣ ਵਾਲਾ ਗਿਰੋਹ ਪੂਰੀ ਤਰ੍ਹਾਂ ਨਾਲ ਸਰਗਰਮ ਸੀ, ਜਿਸ ਦੇ ਚਲਦਿਆਂ ਜਿੱਥੇ ਕੁਝ ਦਿਨ ਪਹਿਲਾਂ ਵੀ ਮੁਹੱਲਾ ਪ੍ਰੇਮਪੁਰਾ ਦੇ ਨੌਜਵਾਨ ਦੇ ਅੱਖਾਂ ਵਿੱਚ ਮਿਰਚਾਂ ਪਾ ਕੇ ਉਸ ਦਾ ਮੋਟਰਸਾਈਕਲ ਲੁੱਟ ਲਿਆ ਗਿਆ ਸੀ, ਉੱਥੇ ਹੀ ਸ਼ੁੱਕਰਵਾਰ ਨੂੰ ਪਿੰਡ ਸੰਗਤਪੁਰ ਦੇ ਇੱਕ ਬਜ਼ੁਰਗ ਵਿਅਕਤੀ ਨੂੰ ਵੀ ਇਹਨਾਂ ਲੁਟੇਰਿਆਂ ਨੇ ਅੱਖਾਂ ਵਿੱਚ ਮਿਰਚਾਂ ਪਾ ਕੇ ਉਸ ਦਾ ਕੀਮਤੀ ਸਮਾਨ ਤੇ ਹਜ਼ਾਰਾਂ ਰੁਪਏ ਦੀ ਨਕਦੀ ਲੁੱਟ ਲਈ ਸੀ। ਇਹਨਾਂ ਵਾਰਦਾਤਾਂ ਨੂੰ ਅੰਜਾਮ ਦੇਣ ਤੋਂ ਬਾਅਦ Phagwara ਪੁਲਿਸ ਨੇ ਇਸ ਗਿਰੋਹ ਦਾ ਪਰਦਾਫਾਸ਼ ਕਰਦਿਆਂ ਦੋ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਪੀ Phagwara ਮੈਡਮ ਰੁਪਿੰਦਰ ਕੌਰ ਭੱਟੀ ਨੇ ਦੱਸਿਆ ਕਿ ਸੀਆਈਏ ਸਟਾਫ ਅਤੇ ਥਾਣਾ ਸਦਰ ਦੀ ਪੁਲਿਸ ਨੇ ਇਸ ਮੁਹਿੰਮ ਦੌਰਾਨ ਭੁੱਲਰਾਈ ਚੌਂਕ Phagwara ਵਿਖੇ ਲਗਾਏ ਗਏ ਨਾਕੇ ਦੌਰਾਨ ਹੁਸ਼ਿਆਰਪੁਰ ਸਾਈਡ ਤੋਂ Phagwara ਵੱਲ ਆ ਰਹੇ ਦੋ ਮੋਨੇ ਨੌਜਵਾਨ ਲਵਪ੍ਰੀਤ ਸਿੰਘ ਅਤੇ ਜਸਵੀਰ ਸਿੰਘ, ਦੋਨੋਂ ਪੁੱਤਰ ਜੋਗਿੰਦਰ ਸਿੰਘ ਵਾਸੀ ਖਾਟੀ ਨੂੰ ਸਪਲੈਂਡਰ ਮੋਟਰਸਾਈਕਲ ਨੰਬਰ ਪੀ ਵੀ ਜ਼ੀਰੋ ਨੌ ਪੀ ਸੈਂਤੀ ਪੰਜਾਹ ਸਮੇਤ ਗ੍ਰਿਫਤਾਰ ਕੀਤਾ। ਉਹਨਾਂ ਦੱਸਿਆ ਕਿ ਇਹ ਦੋਵੇਂ ਭਰਾ ਆਉਣ ਜਾਣ ਵਾਲੇ ਰਾਹਗੀਰਾਂ ਦੀਆਂ ਅੱਖਾਂ ਵਿੱਚ ਮਿਰਚਾਂ ਪਾ ਕੇ ਉਹਨਾਂ ਕੋਲੋਂ ਸਮਾਨ ਲੁੱਟ ਲੈਂਦੇ ਸਨ ਤੇ ਫਰਾਰ ਹੋ ਜਾਂਦੇ ਸਨ। ਐਸਪੀ Phagwara ਨੇ ਦੱਸਿਆ ਕਿ ਇਹਨਾਂ ਦੋਵਾਂ ਦੋਸ਼ੀਆਂ ਖਿਲਾਫ ਥਾਣਾ ਸਦਰ, ਥਾਣਾ ਸਿਟੀ, ਥਾਣਾ ਰਾਵਲਪਿੰਡੀ ਵਿਖੇ ਵੀ ਕਈ ਮਾਮਲੇ ਦਰਜ ਨੇ। ਫਿਲਹਾਲ ਪੁਲਿਸ ਨੇ ਇਹਨਾਂ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਸਖਤੀ ਨਾਲ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ।
ਪਿਛਲੇ ਦਿਨਾਂ ਦੇ ਵਿੱਚ ਇੱਕ ਗੈਂਗ ਜਿਹੜਾ ਕਿ ਲੋਕਾਂ ਦੀ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਉਹਨਾਂ ਨਾਲ ਲੁੱਟਾਂ ਖੋਹਾਂ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀ, ਉਸ ਦੇ ਸਬੰਧ ਦੇ ਵਿੱਚ ਐਸਐਸਪੀ ਕਪੂਰਥਲਾ ਜੀ ਦੀ ਦਿਸ਼ਾ ਨਿਰਦੇਸ਼ ਦੇ ਅੰਡਰ Phagwara ਦੇ ਵਿੱਚ ਅਸੀਂ ਟੀਮ ਦਾ ਗਠਨ ਕੀਤਾ, ਜਿਸ ਦੀ ਡੀਐਸਪੀ Phagwara ਜਸਪ੍ਰੀਤ ਸਿੰਘ ਔਰ ਇੰਚਾਰਜ ਸੀਆਈਏ ਸਬ ਇੰਸਪੈਕਟਰ ਜਸਵੰਤ, ਉਹਨਾਂ ਨੇ ਬਹੁਤ ਅੱਛੀ ਔਰ ਕਾਰਗੁਜ਼ਾਰੀ ਅ, ਇਹਨਾਂ ਦੋਨਾਂ ਦੋਸ਼ੀਆਂ ਨੂੰ, ਜਿਹੜੇ ਗੈਂਗ ਦੇ ਮੈਂਬਰ ਨੇ, ਉਹਨਾਂ ਨੂੰ ਗ੍ਰਿਫਤਾਰ ਕਰਨ 'ਚ ਪਾਈ ਹੈ। ਇਹ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ, ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਦੇ ਬੇਸ ਸਾਡੀ ਟੀਮ ਨੇ ਵਰਕ ਕੀਤਾ ਔਰ ਇਹ ਜਿਹੜੇ ਦੋਨੋਂ ਦੋਸ਼ੀ ਗ੍ਰਿਫਤਾਰ ਹੋਏ ਨੇ, ਲਵਪ੍ਰੀਤ ਸਿੰਘ ਅ, ਪੁੱਤਰ ਜੋਗਿੰਦਰ ਸਿੰਘ, ਜਸਵੀਰ ਸਿੰਘ ਪੁੱਤਰ ਜੋਗਿੰਦਰ ਸਿੰਘ ਵਾਸੀ ਖਾਟੀ, ਥਾਣਾ ਸਦਰ Phagwara, ਇਹ ਦੋਨੋਂ ਸਗੇ ਭਰਾ ਨੇ, ਜਿਨ੍ਹਾਂ ਨੇ ਪਹਿਲਾਂ ਵੀ ਕਈ ਲੁੱਟਾਂ ਖੋਹਾਂ ਦੀ ਵਾਰਦਾਤਾਂ ਔਰ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੱਤਾ। ਇਹਨਾਂ ਦੇ ਖਿਲਾਫ ਅਪਰਾਧਿਕ ਮਸਲੇ ਪਹਿਲਾਂ ਵੀ ਦਰਜ ਨੇ ਔਰ ਇਹਨਾਂ ਨੂੰ ਦੌਰਾਨੇ ਜਿਹੜੇ ਗ੍ਰਿਫਤਾਰ ਕੀਤਾ ਗਿਆ ਤੇ ਰਿਕਵਰੀ ਇਹਨਾਂ ਦੇ ਕੋਲ ਇੱਕ ਮੋਟਰਸਾਈਕਲ, ਦੋ ਅ, ਮੋਬਾਈਲ ਔਰ ਤਰਵੰਜਾ ਸੌ ਪੈਂਹਠ ਰੁਪਏ ਇਹਨਾਂ ਤੋਂ ਰਿਕਵਰ ਹੋਏ ਨੇ ਤੇ ਹੁਣ ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਤੋਂ ਫਰਦਰ ਪੁੱਛਗਿੱਛ ਦੇ ਵਿੱਚ ਹੋਰ ਖੁਲਾਸੇ ਕੀਤੇ ਜਾਣਗੇ ਕਿ ਇਹਨਾਂ ਨੇ ਕਿੰਨੀਆਂ ਵਾਰਦਾਤਾਂ ਹੋਰ ਕੀਤੀਆਂ ਨੇ ਤੇ ਕਿੰਨਾ ਕਿੰਨਾ ਮੁਕੱਦਮੇ 'ਚ ਹੋਰ ਵਾਂਟਡ ਨੇ।
ਮੈਮ, ਇਹਨਾਂ ਤੇ ਕੋਈ ਪੁਰਾਣੇ ਮੁਕੱਦਮੇ ਵੀ ਦਰਜ ਹੈ ਜੀ?
ਹਾਂਜੀ, ਲਵਪ੍ਰੀਤ ਦੇ ਖਿਲਾਫ ਜੀ ਚਾਰ ਮੁਕੱਦਮੇ ਦਰਜ ਨੇ ਔਰ ਜਸਵੀਰ ਦੇ ਖਿਲਾਫ ਤਿੰਨ ਮੁਕੱਦਮੇ ਦਰਜ ਨੇ।
ਤੇ ਮੈਮ, ਇਹਨਾਂ ਦਾ ਤਰੀਕਾ ਵਾਰਦਾਤ ਕੀ ਸੀਗਾ ਜੀ, ਕਿਵੇਂ?
ਇਹ ਜੀ ਅਹ, ਮੋਟਰਸਾਈਕਲ ਤੇ ਜਾਂਦੇ ਹੋਏ ਵਿਕਟਮ ਦੀ ਅੱਖਾਂ 'ਚ ਮਿਰਚਾਂ ਪਾ ਦਿੰਦੇ ਸੀ। ਜਦੋਂ ਗਿਰ ਜਾਂਦਾ ਸੀ ਤਾਂ ਉਹਦੇ ਤੋਂ ਲੁੱਟ ਖੋਹ ਕਰਦੇ ਸੀਗੇ, ਜੋ ਵੀ ਉਹਦੀ ਕੋਈ ਵੈਲਿਊਏਬਲ ਹੈ, ਚਾਹੇ ਸੋਨਾ ਹੈ ਚਾਹੇ ਨਕਦੀ ਹੈ, ਤੇ ਇਸ ਤਰੀਕੇ ਨਾਲ ਇਹ ਲੁੱਟ ਖੋਹ ਕਰਦੇ ਸੀਗੇ।
ਮੈਮ, ਇਹਨਾਂ ਨੂੰ ਕਿੱਥੋਂ ਗ੍ਰਿਫਤਾਰ ਕੀਤਾ ਗਿਆ?
ਇਹ ਜੀ ਭੁੱਲਾਂ ਰਾਏ ਚੌਂਕ ਦੇ ਵਿੱਚ ਸਾਡੀ ਟੀਮ ਨੇ ਨਾਕਾਬੰਦੀ ਕੀਤੀ ਹੋਈ ਸੀਗੀ, ਬੇਸਡ ਔਨ ਜਿੰਨੀ ਸਾਡੀ ਇਨਫੋਰਮੇਸ਼ਨ ਇਹਨਾਂ ਨੇ ਡਿਵੈਲਪ ਕੀਤੀ ਸੀਗੀ, ਤਾਂ ਉੱਥੇ ਇਹ ਜਦੋਂ ਚੈਕਿੰਗ ਕੀਤੀ ਇਹਨਾਂ ਦੀ ਤਾਂ ਇਹਨਾਂ ਤੋਂ ਤੇ ਇਹ ਸਾਰੇ ਇਹ ਗ੍ਰਿਫਤਾਰ ਹੋਏ ਨੇ ਔਰ ਮੌਕੇ ਤੇ ਇਹਨਾਂ ਦੀ ਰਿਕਵਰੀ ਹੋਈ ਹੈ।
ਮੈਮ, ਇਹ ਜੀ ਚੋਰੀਆਂ ਖੋਹਾਂ ਹੀ ਕਰਦੇ ਸੀ ਜਾਂ ਚੋਰੀਆਂ ਵਗੈਰਾ 'ਚ ਵੀ ਇਨਵੋਲਵ ਸੀ ਜਾਂ ਹੋਰ ਕਿੱਦਾਂ ਦੇ ਕ੍ਰਾਈਮ ਇਹ ਜਿਹੜੇ ਬੇਸਿਕਲੀ ਕਰ ਰਹੇ ਸੀ?
ਜੀ, ਨਾ ਸਿਰਫ ਇਹ ਜੀ ਲੁੱਟਾਂ ਖੋਹਾਂ ਦੀ ਵਾਰਦਾਤਾਂ ਕਰਦੇ ਸੀ, ਇਹ ਚੋਰੀਆਂ ਦੀ ਵੀ ਇਹਨਾਂ ਨੇ ਕਾਫੀ ਵਾਰਦਾਤਾਂ ਕੀਤੀਆਂ, ਜਿਸ ਸੰਬੰਧ 'ਚ ਇਹਨਾਂ ਦੇ ਪਰਚੇ ਵੀ ਰਜਿਸਟਰਡ ਨੇ ਔਰ ਕਈਆਂ ਦੇ ਵਿੱਚ ਹਜੇ ਇਹਨਾਂ ਦੀ ਅਰੈਸਟ ਪੈਂਡਿੰਗ ਹੈ। ਜਿਵੇਂ ਕਿ ਮੁਕੱਦਮਾ ਨੰਬਰ ਦੋ ਸੌ ਦੋ ਹੈ, ਸਿਟੀ Phagwara ਦੋ ਹਜ਼ਾਰ ਤੇਈ ਦਾ ਮੁਕੱਦਮਾ ਹੈ ਚੋਰੀ ਦਾ। ਸੋ ਇਹ ਵੀ ਇਹਨਾਂ ਨੇ ਵਾਰਦਾਤ ਅ, ਕੀਤੀ ਹੋਈ ਹੈ ਤੇ ਇਹਦੇ 'ਚ ਵੀ ਸਾਡਾ ਜਿਹੜਾ ਟ੍ਰੇਸ ਹੋ ਗਿਆ ਮੁਕੱਦਮਾ ਇਹਨਾਂ ਦੀ ਗ੍ਰਿਫਤਾਰੀ ਦਾ। ਤੇ ਦੌਰਾਨੇ ਜਿਹੜੀ ਇਹਦੀ ਇਹਨਾਂ ਦੀ ਰਿਮਾਂਡ ਲਵਾਂਗੇ ਤੇ ਉਹਦੇ ਵਿੱਚ ਅ, ਹੋਰ ਵੀ ਮੁਕੱਦਮਿਆਂ ਦਾ ਇਹਨਾਂ ਦਾ ਖੁਲਾਸਾ ਹੋਏਗਾ।
ਮੈਮ, ਤੁਸੀਂ ਕੋਈ ਸੰਦੇਸ਼ ਦੇਣਾ ਚਾਹੋਗੇ ਜੀ ਕ੍ਰਿਮੀਨਲਸ ਨੂੰ ਜਾਂ ਆਮ ਜਨਤਾ ਨੂੰ?
ਜੀ, ਆਮ ਪਬਲਿਕ ਨੂੰ ਮੇਰਾ ਇਹ ਸੰਦੇਸ਼ ਹੈ ਕਿ ਵੱਧ ਤੋਂ ਵੱਧ ਸਾਡੇ ਨਾਲ ਅ, ਜਿਹੜੇ ਕ੍ਰਿਮੀਨਲ ਐਲੀਮੈਂਟਸ ਨੇ, ਜੇ ਤੁਹਾਨੂੰ ਕਿਸੇ ਦੀ ਕੋਈ ਇਨਪੁਟ ਮਿਲਦੀ ਹੈ, ਕੋਈ ਇਨਫੋਰਮੇਸ਼ਨ, ਸਾਡੇ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ। ਅਸੀਂ ਇਸ ਇਨਫੋਰਮੇਸ਼ਨ ਨੂੰ ਵੈਰੀਫਾਈ ਕਰਕੇ ਉਹਦੇ ਉੱਪਰ ਐਕਸ਼ਨ ਲਵਾਂਗੇ ਔਰ ਅ, ਤੁਹਾਡੀ ਜਿਹੜੀ ਆਇਡੈਂਟੀਟੀ ਹੈ ਉਹਨੂੰ ਅਸੀਂ ਸੀਕ੍ਰੇਟ ਰੱਖਾਂਗੇ। ਸੋ ਆਈ ਅਪੀਲ ਕਿ ਸਾਰੇ ਵੱਧ ਤੋਂ ਵੱਧ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਨ ਤੇ ਤਾਂ ਜੋ ਅਸੀਂ ਮਾੜੇ ਅਨਸਰਾਂ ਨੂੰ ਅ, ਉਹਨਾਂ ਤੇ ਐਕਸ਼ਨ ਲੈ ਸਕੀਏ।